ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮੁਖ ਪਿਆਰਿਓ, ਸੱਚੇ ਪਾਤਸ਼ਾਹ ਮਹਾਰਾਜ ਜੀ ਦਾ ਬਚਨ ਹੈ, ਮਾਨ ਮੰਗੋ ਤਾਨ ਮੰਗੋ ਸੁਤ ਧਨ ਲਖਮੀ ਦੇਹ। ਇਹ ਤਿੰਨੇ ਚਾਰੇ ਜਿਹੜੇ ਬਚਨ ਨੇ ਮਹਾਰਾਜ ਨੇ ਕਿਉਂ ਕੀਤੇ? ਕਿਉਂਕਿ ਮਹਾਰਾਜ ਨੂੰ ਪਤਾ ਸੀ ਆਪੇ ਨਹੀਂ ਸ੍ਰਿਸ਼ਟੀ ਸਾਜੀ ਸੱਚੇ ਪਾਤਸ਼ਾਹ ਨੇ, ਆਪ ਹੀ ਇਹਦੇ ਜਾਣਕਾਰ ਨੇ। ਗੁਰੂ ਸਾਹਿਬ ਨੂੰ ਪਤਾ ਹੈ, ਮਾਨ ਮੰਗੋ ਤਾਨ ਮੰਗੋ, ਤਾਨ ਹੁੰਦਾ ਜ਼ੋਰ, ਸੁਤ ਧਨ ਲਖਮੀ ਦੇਹ। ਗੁਰਮੁਖ ਪਿਆਰਿਓ, ਜਿੱਥੇ ਸੁੱਤ ਨਹੀਂ ਹੁੰਦਾ, ਭਾਵ ਪੁੱਤਰ ਨਹੀਂ ਹੁੰਦਾ, ਉੱਥੇ ਲੋਕ ਇਹੋ ਜਿਹੇ ਬਚਨ ਕਹਿਣ ਲੱਗ ਜਾਂਦੇ ਨੇ ਕਿ ਇਹ ਤੁਸੀਂ ਤਾਂ ਔਤ ਜਾਓਗੇ, ਇਹ ਜ਼ਮੀਨ, ਇਹ ਜਾਇਦਾਦ, ਇਹ ਘਰ, ਇਹ ਜਾਂ ਸਾਡੇ ਕੰਮ ਆਵੇਗਾ ਜਾਂ ਇਹਦੇ ਵਿੱਚ ਕਬੂਤਰ ਰਿਹਾ ਕਰਨਗੇ, ਭਾਵ ਪੰਛੀਆਂ ਨੇ ਆਲ੍ਹਣੇ ਪਾ ਲੈਣੇ ਨੇ, ਤੁਸੀਂ ਚਲੇ ਜਾਓਗੇ, ਇਹ ਤੁਹਾਡਾ ਘਰ ਉਜਾੜ ਹੋ ਜਾਏਗਾ। ਇਸ ਤਰ੍ਹਾਂ ਦੇ ਮਿਹਣੇ ਮਾਰਦੀ ਜਿਹੜੇ ਲੋਕ ਨੇ ਕਦੇ ਵੀ ਨਹੀਂ ਹਟਦੇ। ਜਿਹੜੇ ਬੰਦੇ ਨਰਮ ਦਿਲ ਵਾਲੇ ਨੇ ਨਾ, ਉਹਨਾਂ ਨੂੰ ਲੱਗਦਾ ਵੀ ਇਸ ਤਰ੍ਹਾਂ ਕੋਈ ਕਿਹਾ ਨਹੀਂ ਕਰਦਾ। ਨਹੀਂ, ਬਾਹਰ ਨਿਕਲ ਕੇ ਦੇਖੋ, ਦੁਨੀਆ ਦੀਆਂ ਕਹਾਣੀਆਂ ਸੁਣੋ, ਦੁਨੀਆ ਦੇ ਦੁੱਖ ਸੁਣੋ। ਲੋਕ ਬਹੁਤ ਦਰਿੰਦੇ, ਬਹੁਤ ਦਰਦ ਦੇਣ ਵਾਲੇ, ਮਾਨਸਿਕ ਤੌਰ ਤੇ ਪਰੇਸ਼ਾਨ ਕਰਨ ਵਾਲੀ ਦੁਨੀਆ ਬਹੁਤ ਹੈ। ਮਾਨ ਮੰਗੋ ਤਾਨ ਮੰਗੋ, ਮਹਾਰਾਜ ਮੈਨੂੰ ਲੋਕਾਂ ਤੋਂ ਮਾਣ ਵੀ ਮਿਲੇ। ਕਿਉਂ ਜੇ ਲੋਕਾਂ ਤੋਂ ਮਾਣ ਨਹੀਂ ਮਿਲਦਾ ਹੈਗਾ ਤਾਂ ਬੰਦੇ ਨੂੰ ਜਿਉਣਾ ਬਹੁਤ ਮੁਸ਼ਕਲ ਹੋ ਜਾਂਦਾ। ਹਰ ਇੱਕ ਜਗ੍ਹਾ ਬੇਇੱਜ਼ਤੀ, ਹਰ ਇੱਕ ਜਗ੍ਹਾ ਬੇਇੱਜ਼ਤੀ। ਇਹ ਚੀਜ਼ ਨੂੰ ਤਾਂ ਜੇ ਕੋਈ ਵੀ ਮਾਣ ਨਾ ਸਤਿਕਾਰ ਨਾ ਦੇਵੇ, ਕੋਈ ਪਰਮੇਸ਼ਰ ਦਾ ਪਿਆਰਾ ਹੀ ਇਹਨੂੰ ਜਰ ਸਕਦਾ ਹੈ। ਉਹਨੂੰ ਪਤਾ ਹੈ ਕਿ ਸਭ ਤੋਂ ਵੱਡਾ ਮੇਰਾ ਪਰਮਾਤਮਾ ਹੈ, ਉਹਦੇ ਆਸਰੇ ਕੱਟ ਸਕਦਾ ਬੰਦਾ। ਸੋ ਗੁਰਮੁਖ ਪਿਆਰਿਓ, ਇਹ ਸਾਰੀਆਂ ਚੀਜ਼ਾਂ ਬੰਦੇ ਵਾਸਤੇ, ਇਨਸਾਨ ਵਾਸਤੇ ਜ਼ਰੂਰੀ ਨੇ। ਮਾਨ ਮੰਗੋ ਤਾਨ ਮੰਗੋ ਸੁਤ ਧਨ ਲਖਮੀ ਦੇਹ। ਜੇ ਬੰਦੇ ਕੋਲੇ ਮਾਇਆ ਵੀ ਨਹੀਂ, ਫੇਰ ਵੀ ਕੋਈ ਉਹਦੀ ਗੱਲ ਨਹੀਂ ਸੁਣਦਾ ਹੈਗਾ। ਸੋ ਗੁਰਮੁਖ ਪਿਆਰਿਓ, ਦੂਜੀ ਗੱਲ ਹੈ, ਜੇ ਕਈ ਵਾਰੀ ਤੁਸੀਂ ਕੰਮ ਬਹੁਤ ਵਧੀਆ ਕਰ ਰਹੇ ਹੁੰਦੇ ਹੋ, ਪਰ ਤੁਹਾਡੇ 'ਚ ਥੋੜ੍ਹੀ ਜਿਹੀ ਗਲਤੀ ਹੁੰਦੀ ਹੈ, ਜਿਸ ਕਰਕੇ ਤੁਹਾਨੂੰ ਸੰਸਾਰ ਹੋਰ ਦ੍ਰਿਸ਼ਟੀ ਨਾਲ ਦੇਖਦਾ ਹੈ, ਹੋਰ ਨਿਗਾਹ ਨਾਲ ਦੇਖਦਾ, ਉਹ ਤੁਹਾਨੂੰ ਆਪਣੇ ਆਪ ਬਦਲਣਾ ਪਊਗਾ ਜੇ ਤੁਸੀਂ ਸਤਿਕਾਰ ਕਰਾਉਣਾ ਹੈ। ਤੁਸੀਂ ਹੈ ਤਾਂ ਹੀਰੇ ਹੋ, ਹੈ ਤਾਂ ਤੁਸੀਂ ਕਾਮਯਾਬ ਹੋ, ਪਰ ਛੋਟੀ ਜਿਹੀ ਗਲਤੀ ਕਰਕੇ ਤੁਸੀਂ ਬਹੁਤ ਪਿੱਛੇ ਖੜ੍ਹੇ ਹੋ। ਉਹ ਕਿਵੇਂ? ਤੁਹਾਡਾ ਖੜ੍ਹਨਾ, ਤੁਰਨਾ, ਬੈਠਣਾ, ਖਾਸ ਕਰਕੇ ਤੁਹਾਡਾ ਖੜ੍ਹਨਾ, ਤੁਸੀਂ ਆਪਦੀ ਪੇਸ਼ਕਾਰੀ ਹੈ ਜਿਹੜੀ ਗਲਤ ਜਗ੍ਹਾ ਕਰ ਰਹੇ ਹੋ। ਦੁਬਾਰੇ ਫਿਰ ਮੈਂ ਕਹਿੰਦਾ, ਤੁਹਾਡੀ ਜਿਹੜੀ ਪੇਸ਼ਕਾਰੀ ਹੈ ਆਪਣੇ ਆਪ ਨੂੰ ਜਣਾਉਣ ਦੀ, ਉਹ ਆਪਾ ਜਣਾਉਣਾ, ਉਹ ਤੁਸੀਂ ਗਲਤ ਕਰ ਰਹੇ ਹੋ। ਆਪਾ ਜਣਾਉਣਾ ਵੀ ਕਿਹਦੇ ਸਾਹਮਣੇ ਕਰ ਰਹੇ ਹੋ ਵੀ ਮੈਂ ਹਾਂ। ਇੱਕ ਤਾਂ ਹੁੰਦਾ ਹੰਕਾਰ ਨਾਲ ਵੀ ਮੈਂ ਹਾਂ, ਇੱਕ ਹੁੰਦਾ ਵੀ ਮੈਨੂੰ ਪਰਖ ਭਾਈ ਮੈਂ ਹਾਂ, ਵੀ ਮੈਂ ਤੇਰਾ ਵਫਾਦਾਰ ਹਾਂ।
ਵੀ ਮੈਂ ਚੰਗਾ ਬੰਦਾ, ਆਪਦੇ ਚੰਗੇ ਗੁਣ ਹੋਣੇ ਜ਼ਰੂਰੀ ਨੇ, ਪਰ ਤੁਸੀਂ ਕਈ ਵਾਰੀ ਗਲਤ ਬੰਦਿਆਂ ਸਾਹਮਣੇ ਪੇਸ਼ ਹੋ ਜਾਂਦੇ ਹੋ, ਫਿਰ ਤੁਹਾਡੀ ਕਦਰ ਨਹੀਂ ਪੈਂਦੀ। ਉਹ ਕਿਵੇਂ, ਤੁਹਾਨੂੰ ਮੈਂ ਦੱਸਦਾ ਇੱਕ। ਕਿਰਪਾ ਕਰਕੇ ਵੀਡੀਓ ਸੁਣ ਲਓ, ਤੁਹਾਡੇ ਕੰਮ ਦੀ ਹੈ ਬਹੁਤ ਜ਼ਿਆਦਾ। ਹੋਰ ਵੀਡੀਓ ਭਾਵੇਂ ਨਾ ਸੁਣੋ, ਇਹ ਜ਼ਰੂਰ ਸੁਣ ਲਿਓ। ਇੱਕ ਬੱਚੇ ਨੇ ਸਵਾਲ ਕੀਤਾ, ਕਹਿੰਦੇ ਪਿਤਾ ਜੀ, ਬੰਦੇ ਦੀ ਕਦਰ ਕਿਵੇਂ ਪੈਂਦੀ ਹੈ? ਕਈਆਂ ਕੋਲੇ ਬਹੁਤ ਕੁਝ ਹੁੰਦਾ, ਕਦਰ ਹੀ ਨਹੀਂ ਪੈਂਦੀ। ਬਹੁਤ ਗੁਣ ਹੁੰਦਾ, ਕਦਰ ਨਹੀਂ ਪੈਂਦੀ। ਤਾਂ ਉਹਨੇ ਪਿਤਾ ਨੇ, ਉਹਦੇ ਪਿਓ ਨੇ, ਬਾਪ ਨੇ ਕਿਹਾ ਕਿ ਤੇਰੇ ਸਵਾਲ ਦਾ ਜਵਾਬ ਮੈਂ ਦੇਵਾਂਗਾ, ਪਰ ਪਹਿਲਾਂ ਇਹ ਮੇਰੇ ਕੋਲ ਨਾ ਇੱਕ ਮੁੰਦਰੀ ਹੈ, ਬਹੁਤ ਸੋਹਣੀ ਸੀ ਉਹ, ਅੱਠ ਧਾਤਾਂ ਦੀ ਬਣੀ ਹੋਈ, ਅੱਠ ਧਾਤੂਆਂ ਦੀ, ਜਿਹੜੀ ਸਰੀਰ ਦੇ ਵਿੱਚ ਹੁੰਦੇ ਨੇ ਅੱਠ ਧਾਤ, ਤਾਂਬਾ, ਲੋਹਾ, ਸੋਨਾ, ਚਾਂਦੀ, ਸਭ ਕੁਝ। ਉਹ ਕਹਿੰਦੇ ਇਹਨੂੰ ਵੇਚ ਕੇ ਆ ਤੂੰ। ਕਹਿੰਦੇ ਪਰ ਜਦੋਂ ਵੇਚੇਗਾ, ਇਹ ਅਗਲਾ ਰੇਟ ਪੁੱਛੂਗਾ, ਤੂੰ ਕਹਿੰਦੇ ਦੋ ਉਂਗਲਾਂ ਕਰਨੀਆਂ ਨੇ ਬਸ, ਦੋ। ਜਾ। ਉਹ ਜਦੋਂ ਗਿਆ, ਬੱਸ ਅੱਡੇ ਤੇ ਚਲਿਆ ਗਿਆ। ਬੱਸ ਅੱਡੇ ਤੇ ਚਲਿਆ ਗਿਆ ਪਿਆਰਿਓ, ਇੱਕ ਬੰਦਾ ਬੱਸ 'ਚ ਉਤਰਦਾ, ਉਹਨੂੰ ਕਹਿੰਦਾ ਵੀ ਉਹਦੇ ਹੱਥ ਵਿੱਚ ਟੈਚੀ ਫੜੀ ਹੋਈ ਹੈ ਬੱਸ ਤੋਂ ਉਤਰਨ ਵਾਲੇ ਬੰਦੇ ਦੇ, ਉਹ ਮੁੰਦਰੀ ਫੜਾਉਂਦਾ। ਕਹਿੰਦੇ ਭਾਈ ਸਾਹਿਬ, ਮੈਂ ਮੁੰਦਰੀ ਵੇਚਣੀ ਹੈ। ਅੱਛਾ ਜੇ ਕਹਿੰਦੇ ਮੈਂ ਕੀ ਕਰਨਾ ਭਾਈ? ਕਹਿੰਦਾ ਤੁਸੀਂ ਦੇਖੋ ਤਾਂ ਬਹੁਤ ਵਧੀਆ, ਤੇ ਗੁਣ ਗਿਣਾਏ ਵੀ ਅੱਠ ਧਾਤਾਂ ਦੀ ਹੈ, ਫਲਾਣਾ ਧਮਕਾ, ਬਹੁਤ ਵਧੀਆ ਹੈ। ਤੇ ਉਹ ਜਦੋਂ ਦੇਖ ਕੇ ਕਹਿੰਦਾ ਕਿੰਨੇ ਦੀ ਹੈ? ਉਹਨੇ ਦੋ ਉਂਗਲਾਂ ਕਰਤੀਆਂ ਬੱਚੇ ਨੇ। ਕਹਿੰਦਾ ਅੱਛਾ, 200 ਦੀ? ਕਹਿੰਦੇ ਚੱਲ ਲੈ ਲੈਂਦੇ ਆ। 200 ਦਾ ਮੁੱਲ ਪੈ ਗਿਆ। ਕਹਿੰਦੇ ਨਹੀਂ ਭਾਈ ਸਾਹਿਬ, ਮੈਂ ਵੇਚਣੀ ਨਹੀਂ ਹੈਗੀ, ਮੈਂ ਸਿਰਫ ਤੁਹਾਡੇ ਤੋਂ ਮੁੱਲ ਕਰਾਉਣਾ ਸੀ। ਕਹਿੰਦਾ ਮਾਫ ਕਰਿਓ, ਮੈਂ ਤੁਹਾਡਾ ਟਾਈਮ ਖਰਾਬ ਕੀਤਾ। ਉਹ ਬੱਚਾ 200 ਦਾ ਮੁੱਲ ਪਵਾ ਕੇ ਬੱਸ ਸਟੈਂਡ ਤੋਂ, ਕਾਹ ਤੋਂ? ਬੱਸ ਸਟੈਂਡ ਤੋਂ ਮੁੱਲ ਪਵਾ ਕੇ ਵਾਪਸ ਆ ਗਿਆ। ਪਿਤਾ ਕੋਲੇ ਆਇਆ, ਹਾਂ ਕੀ? ਕਹਿੰਦੇ 200 ਦੀ ਵੇਚੀ। ਅੱਛਾ ਅੱਛਾ। ਕਹਿੰਦੇ ਹੁਣ ਦੱਸੋ ਬੰਦੇ ਦੀ ਕਦਰ ਕਿਵੇਂ ਪੈਂਦੀ ਹੈ? ਕਹਿੰਦੇ ਨਹੀਂ ਅਜੇ ਤੂੰ, ਕਹਿੰਦੇ ਹੋਰ ਕਿਤੇ ਜਾ। ਮੁੰਦਰੀ ਲੈ ਗਿਆ। ਮੁੰਦਰੀ ਗਿਆ, ਉਹ ਉੱਥੇ ਚਲਿਆ ਗਿਆ ਜਿੱਥੇ ਹੋਟਲ ਹੈ, ਜਿੱਥੇ ਲੋਕ ਅੰਦਰ ਜਾ ਕੇ 5-5 ਹਜ਼ਾਰ ਦੇ ਖਾਣੇ ਖਾ ਆਉਂਦੇ ਨੇ, 10-10 ਹਜ਼ਾਰ ਦੀ ਇੱਕ ਇੱਕ ਪਲੇਟ ਬਹੁਤ ਮਹਿੰਗੀ ਹੁੰਦੀ ਹੈ। ਜਿਹੜੇ ਜਾਂਦੇ ਨੇ ਹੋਟਲਾਂ ਵਿੱਚ, ਮਹਿੰਗੇ ਹੋਟਲਾਂ 'ਚ, ਉਹਨਾਂ ਨੂੰ ਪਤਾ ਹੈ। ਉੱਥੇ ਉਹਦੇ ਗੇਟ ਮੂਹਰੇ, ਬਾਹਰ ਮੂਹਰੇ ਖੜ ਜਾਂਦਾ। ਜਦੋਂ ਨਿਕਲਦਾ ਕੋਈ ਐਨ ਵਧੀਆ ਬੰਦਾ, ਕੋਈ ਦੇਖਣ ਨੂੰ ਲੱਗਦਾ ਵੀ ਹਾਂ ਇਸ ਤਰ੍ਹਾਂ ਕਰਕੇ ਕੋਈ ਅਮੀਰ ਬੰਦਾ ਲੱਗਦਾ ਸੀ। ਕਹਿੰਦੇ ਵੀ ਮੈਂ ਇਹ ਮੁੰਦਰੀ ਵੇਚਣੀ ਹੈ। ਕਹਿੰਦੇ ਭਾਈ ਮੈਂ ਤਾਂ ਬਿੱਲ ਤਾਰ ਕੇ ਆਇਆ, ਮੈਨੂੰ ਕੀ ਲੋੜ ਹੈ ਇਸ ਤਰ੍ਹਾਂ ਫਲਾਣਾ। ਕਹਿੰਦੇ ਨਹੀਂ, ਤੁਸੀਂ ਦੇਖੋ, ਬਹੁਤ ਵਧੀਆ, ਤੁਹਾਡੇ ਸੋਹਣੀ ਬਹੁਤ ਲੱਗੇਗੀ, ਤੁਹਾਡੇ ਹੱਥ ਬਹੁਤ ਸੋਹਣੇ ਨੇ, ਤੁਹਾਡੀ ਪਰਸਨੈਲਿਟੀ ਬਹੁਤ ਵਧੀਆ, ਜੇ ਤੁਸੀਂ ਇਹ ਪਾਓਗੇ ਤੁਹਾਨੂੰ ਸੋਹਣੀ ਬਹੁਤ ਲੱਗੇਗੀ। ਚੱਲ ਉਹਨੇ ਡੀਲਿੰਗ ਕੀਤੀ ਵਧੀਆ, ਤੇ ਉਹ ਦੇਖ ਕੇ ਕਹਿੰਦੇ ਕਿੰਨੇ ਦੀ ਹੈ? ਉਹ ਬੱਚਾ ਕਹਿੰਦਾ ਦੋ ਉਂਗਲਾਂ ਕਰਤੀਆਂ। ਕਹਿੰਦੇ 2000 ਦੀ?
ਕਹਿੰਦੇ ਹਾਂ ਜੀ। ਉਹਨੇ 2000 ਕੱਢਣਾ ਚਾਹਿਆ, ਕਿਉਂ ਜਿਹੜਾ 5000 ਦੀ ਪਲੇਟ ਖਾ ਕੇ ਆਉਂਦਾ ਹੈ, 10,000 ਦੀ, 7000 ਦੀ, ਮਹਿੰਗਾ ਖਾਣਾ, 2000 ਉਹਨੇ ਮੁੱਲ ਪਾਉਣਾ ਸੀਗਾ। 200 ਕਿਉਂ ਨਹੀਂ ਕਿਹਾ ਉਹਨੇ? ਕਿਉਂਕਿ ਉੱਥੇ 200 ਦੀ ਕੋਈ ਵੈਲਿਊ ਹੀ ਨਹੀਂ ਸੀ। ਇਸ ਕਰਕੇ 5000 ਰੁਪਇਆ ਖਾਣ ਵਾਲੇ ਨੂੰ ਉਹਨੇ 5000 ਹੀ ਕਿਹਾ, ਕਿਉਂਕਿ 200 ਨੂੰ ਆਪ ਹੀ ਨਹੀਂ ਸਮਝਦਾ ਸੀ ਉਹ ਖਾਣਾ ਖਾਣ ਵਾਲਾ। ਜੇ 200 ਨੂੰ ਕੁਛ ਸਮਝਦਾ ਹੁੰਦਾ, ਕੋਈ ਸਸਤੇ ਹੋਟਲ 'ਚ ਖਾ ਲੈਂਦਾ, ਹੋਰ ਕਿਤੇ ਖਾ ਲੈਂਦਾ। ਉਹਨੇ ਕਿਹਾ ਆਪਣੇ ਆਪ ਹੀ, ਕਹਿੰਦੇ ਦੋ ਉਂਗਲਾਂ, ਕਹਿੰਦੇ 2000 ਦੀ? ਕਹਿੰਦੇ ਹਾਂ ਜੀ। ਕਹਿੰਦੇ ਚੱਲ ਦੇ ਦਿੰਦਾ। ਉਹ ਬੱਚਾ ਕਹਿੰਦਾ ਨਹੀਂ, ਵੇਚਣੀ ਨਹੀਂ, ਬਸ ਮੁੱਲ ਪਵਾਉਣਾ ਸੀ। ਘਰੇ ਚਲਿਆ ਗਿਆ। ਪਿਤਾ ਜੀ ਨੂੰ ਕਹਿੰਦੇ, ਪਿਤਾ ਦੱਸੋ ਹੁਣ ਵੀ ਬੰਦੇ ਦੀ ਵੈਲਿਊ ਕਿਵੇਂ ਹੁੰਦੀ ਹੈ, ਕਦਰ ਕਿਵੇਂ ਹੁੰਦੀ ਹੈ? ਕਹਿੰਦੇ ਹੁਣ ਫਿਰ ਇੱਕ ਜਗ੍ਹਾ ਹੋਰ ਵੇਚ ਕੇ ਆ। ਕਹਿੰਦੇ ਇਹ ਪਹਿਲਾਂ 200 ਦਿੱਤਾ, ਹੁਣ 2000 ਦਿੱਤਾ। ਉਹ ਚਲਿਆ ਗਿਆ ਕਿਸੇ ਜੌਹਰੀ ਕੋਲੇ, ਜਿਵੇਂ ਸੁਨਿਆਰ ਹੁੰਦੇ ਨੇ ਪਹਿਲਾਂ, ਮੋਤੀ ਜਵਾਹਰ ਮਾਣਕ ਵੇਚਣ ਵਾਲੇ ਹੁੰਦੇ ਪਹਿਲਾਂ ਸਮਿਆਂ 'ਚ, ਉਹਦੇ ਕੋਲੇ ਚਲਿਆ ਗਿਆ ਅੰਦਰ। ਹਾਂਜੀ, ਕਹਿੰਦੇ ਆਹ ਮੁੰਦਰੀ ਵੇਚਣੀ ਹੈ। ਦੇਖ ਕੇ ਮਨ ਵਿੱਚ ਸੋਚਦਾ, ਕਹਿੰਦੇ ਬਹੁਤ ਮਹਿੰਗੀ ਮੁੰਦਰੀ ਆ ਉਹ। ਬੱਚੇ ਦੀ ਮੁੰਦਰੀ ਦੇਖ ਕੇ ਜਿਹੜਾ ਜੌਹਰੀ ਸੀਗੀ ਵੀ ਹੈਗੀ ਕੀਮਤਦਾਰ, ਦਮ ਹੈਗਾ ਮੁੰਦਰੀ 'ਚ। ਕਹਿੰਦੇ ਕਿੰਨੇ ਦੀ ਹੈ ਬੇਟੇ? ਦੋ ਦੀ। ਅੱਛਾ। ਜੌਹਰੀ ਨੇ ਕਿੰਨਾ ਮੁੱਲ ਪਾਇਆ? ਜਦੋਂ ਐਂ ਕਿਹਾ ਨਾ, ਕਹਿੰਦਾ 2 ਲੱਖ ਦੀ। ਕਹਿੰਦਾ ਹਾਂ। ਕਹਿੰਦੇ 2 ਲੱਖ ਲੈ ਲਓ, ਕੋਈ ਗੱਲ ਨਹੀਂ। ਉਹ ਬੱਚਾ ਕਹਿੰਦਾ ਨਹੀਂ, ਮੈਂ ਮੁੱਲ ਹੀ ਪਵਾਉਣਾ ਸੀਗਾ ਇੱਕ। ਕਹਿੰਦੇ ਕੋਈ ਗੱਲ ਨਹੀਂ, 10, 20 ਹਜ਼ਾਰ, 20, 50 ਹਜ਼ਾਰ ਵੱਧ ਲੈ ਲਈਂ, ਪਰ ਦੇ ਦੇ ਮੁੰਦਰੀ। ਕਹਿੰਦਾ ਨਹੀਂ, ਦੇਣੀ ਨਹੀਂ, ਮੁੱਲ ਹੀ ਪਵਾਉਣਾ ਸੀ। ਬਾਰ-ਬਾਰ ਕਹਿਣ ਤੇ ਵੇਚੀ ਨਹੀਂ ਉਹਨੇ। ਉਹਦੇ ਪਿਤਾ ਨੇ ਕਿਹਾ ਸੀ ਨਾ ਵੀ ਤੂੰ ਵੇਚੀਂ ਨਾ, ਬਸ ਮੁੱਲ ਪਵਾ ਕੇ ਆ ਜਾ। ਸੋ ਆ ਗਿਆ। ਕਹਿੰਦੇ ਪਿਤਾ ਜੀ, ਕਮਾਲ ਹੋ ਗਈ ਅੱਜ ਤਾਂ, ਇਹ ਮੁੰਦਰੀ ਕਹਿੰਦੇ 200 ਤੋਂ 2000, ਫਿਰ 2 ਲੱਖ ਤੇ ਆ ਗਈ, 2.5 ਲੱਖ ਵੀ ਦਿੰਦਾ ਸੀ। ਕਹਿੰਦੇ ਹੁਣ ਤਾਂ ਦੱਸ ਦੋ। ਕਹਿੰਦੇ ਬੇਟੇ, ਤੇਰੀ ਗੱਲ ਦਾ ਜਵਾਬ, ਉੱਤਰ ਇਸੇ ਵਿੱਚ ਹੈ। ਕਹਿੰਦੇ ਕਿਵੇਂ? ਤੂੰ ਕਹਿੰਦੇ ਪਹਿਲੀ ਵਾਰੀ ਇਹ ਚੀਜ਼ ਤਾਂ ਕਿੰਨੀ ਮਹਿੰਗੀ ਹੈ ਮੁੰਦਰੀ, ਪਰ ਤੂੰ ਵੇਚ ਕਿੱਥੇ ਰਿਹਾ ਸੀ? ਬੱਸ ਅੱਡੇ ਤੇ। ਬੱਸ ਅੱਡੇ ਤੇ ਕੌਣ ਹੁੰਦੇ? ਆਮ ਲੋਕ ਹੁੰਦੇ ਨੇ, 20, 50, 100 ਰੁਪਏ ਦੀ ਟਿਕਟ ਲੈ ਕੇ ਬੱਸ 'ਚ ਚੜ੍ਹਨ ਵਾਲੇ, ਬੱਸ ਤੋਂ ਉਤਰਨ ਵਾਲੇ। ਤੂੰ ਵੇਚ ਕਿਹਨਾਂ ਨੂੰ ਰਿਹਾ ਸੀਗਾ? ਆਮ ਲੋਕਾਂ ਨੂੰ। ਉੱਥੇ ਇੰਨੀ ਕੁ ਤੇਰੀ ਕਦਰ ਪੈਣੀ ਸੀ। ਸੋ ਫੇਰ ਤੂੰ ਗਿਆ ਮਹਿੰਗੇ ਹੋਟਲਾਂ ਤੇ ਖਾਣਾ ਖਾਣ ਵਾਲੇ ਕੋਲੇ, ਉੱਥੇ ਅਮੀਰ ਲੋਕ ਜਾਂਦੇ ਨੇ। ਉਹ ਪਤਾ ਕੀ ਕਰਦਾ? ਥੋੜ੍ਹਾ ਪੈਸਾ ਦੇਣਾ ਉਹਨਾਂ ਨੂੰ ਆਪਣੀ ਔਕਾਤ ਚੰਗੀ ਨਹੀਂ ਲੱਗਦੀ ਕਿ ਅਸੀਂ ਥੋੜ੍ਹੇ ਜਿਹੇ ਪੈਸੇ ਦੀ ਚੀਜ਼ ਕਿਉਂ ਲਈਏ। ਉਹਨੂੰ ਪੈਸਿਆਂ ਨਾਲ ਤੋਲਦੇ ਨੇ। ਹੁਣ ਦੇਖੋ, ਜਿਹੜੇ ਦੁਕਾਨਾਂ ਤੇ ਲਹਿੰਗੇ ਵੇਚਦੇ ਨੇ ਨਾ ਮੁੱਲ ਪਾਉਣ ਵਾਸਤੇ ਲਹਿੰਗੇ, ਜੇ ਕੋਈ ਅਮੀਰ ਬੰਦਾ ਆਊਗਾ, ਉਹੀ ਲਹਿੰਗਾ ਉਹਨੂੰ 50,000 ਦਾ ਦੇਣਗੇ।
ਉਹੀ ਲਹਿੰਗਾ 2000 ਦਾ, 3000 ਦਾ। ਜਾਣੀ ਕਿ ਅੱਜ ਦੀ ਦੁਨੀਆ ਦੇ ਵਿੱਚ ਜਿੰਨਾ ਤੁਸੀਂ ਮਹਿੰਗਾ ਰੇਟ ਕਰੋਗੇ, ਤੁਹਾਡੀ ਕਦਰ ਓਨੀ ਹੈ। ਥੋੜ੍ਹਾ ਹੀ ਫਰਕ ਹੁੰਦਾ, ਪਰ ਰੇਟ ਦਾ ਬਹੁਤ ਜ਼ਿਆਦਾ ਫਰਕ ਹੁੰਦਾ ਪਿਆਰਿਓ, ਥੋੜ੍ਹੀ ਜਿਹੀ ਫਰਕ ਹੁੰਦਾ 2000 ਤੇ 20,000 ਵਾਲੀ ਚੀਜ਼ ਦੇ ਵਿੱਚ। ਜਾਣੀ ਕਿ ਬੰਦੇ ਨੂੰ ਦੇਖ ਕੇ, ਪੈਸੇ ਨੂੰ ਦੇਖ ਕੇ ਮੁੱਲ ਲੱਗਦਾ, ਕਦਰ ਪੈਂਦੀ ਹੈ। ਅੱਜ ਦੀ ਦੁਨੀਆ ਦੀ ਗੱਲ ਕਰ ਰਿਹਾ ਮੈਂ। ਸੋ ਕਹਿਣ ਦਾ ਭਾਵ, ਤੂੰ ਕਹਿੰਦੇ ਬੱਚੇ ਨੂੰ ਕਹਿੰਦੇ ਤੂੰ ਗਿਆ ਫਿਰ ਕਹਿੰਦੇ ਇੱਕ ਜੌਹਰੀ ਕੋਲੇ, ਜੌਹਰੀ ਪਾਰਖੂ ਹੁੰਦਾ, ਉਹਦੇ ਆਲੇ ਦੁਆਲੇ ਜਵਾਹਰ, ਮੋਤੀ, ਮਾਣਕ, ਕਿੰਨੇ ਮਹਿੰਗਾ ਮਹਿੰਗਾ ਹੋਰ ਬਹੁਤ ਕੁਛ ਸੋਨਾ ਚਾਂਦੀ ਕੀ ਕੁਛ ਪਿਆ ਹੁੰਦਾ। ਤੂੰ ਮਹਿੰਗੇ ਬੰਦੇ ਕੋਲੇ ਗਿਆ, ਉਹਨੇ ਆਪਦੀ ਔਕਾਤ ਮੁਤਾਬਕ ਤੇਰੀ ਕਦਰ ਕੀਤੀ, ਤੇਰੀ ਚੀਜ਼ ਦੀ ਕਦਰ ਕੀਤੀ, ਚੀਜ਼ ਵੀ ਪਰਖੀ ਤੇ ਆਪਦਾ ਮੁਨਾਫਾ ਵੀ ਪਰਖਿਆ ਉਸ ਬੰਦੇ ਨੇ। ਸੋ ਕਈ ਵਾਰ ਕਹਿਣ ਦਾ ਭਾਵ ਬੰਦੇ ਦੀ, ਉਹ ਪਿਤਾ ਨੇ ਕਿਹਾ ਬੇਟੇ ਬੰਦੇ ਦੀ ਕਦਰ ਉੱਥੇ ਆ ਜਿੱਥੇ ਤੂੰ ਚੀਜ਼ ਨੂੰ ਲੈ ਕੇ ਜਾਵੇਂਗਾ, ਕਿਹੋ ਜਿਹੇ ਬੰਦਿਆਂ ਨੂੰ ਕੋਲੇ ਪੇਸ਼ ਕਰਦਾ ਹੈ, ਤੇਰਾ ਖੜਨਾ ਕਿੰਨਾ ਬੰਦਿਆਂ ਕੋਲੇ ਹੈ, ਤੂੰ ਜਿਹੜੀ ਆਪਦਾ ਦੁੱਖ ਦਰਦ ਕਹਿ ਰਿਹਾ ਕਿਹੋ ਜਿਹੇ ਬੰਦੇ ਕੋਲੇ ਕਹਿ ਰਿਹਾ। ਜੇ ਤੂੰ ਨਾ ਆਪਦਾ ਦੁੱਖ ਉਹਨਾਂ ਲੋਕਾਂ ਕੋਲੇ ਕਰੇਗਾ ਜਿਨ੍ਹਾਂ ਨੂੰ ਕਦਰ ਨਹੀਂ ਇਨਸਾਨ ਦੀ, ਕਿਸੇ ਦਾ ਗੁਣ ਕੀਤੇ ਦੀ ਕਦਰ ਨਹੀਂ ਹੈਗੀ, ਉਹਨਾਂ ਕੋਲੇ ਆਪਦਾ ਦੁੱਖ ਦਰਦ ਦੱਸੇਗਾ ਨਾ, ਫਿਰ ਉਹ ਤੇਰਾ ਬੱਸ ਅੱਡੇ ਵਾਲੀ ਮੁੰਦਰੀ ਵਾਲਾ ਹਾਲ ਬਣੂਗਾ, ਤੇਰੀ ਕਿਸੇ ਨੇ ਨਹੀਂ ਸੁਣਨੀ। ਮਹਾਰਾਜ ਕਹਿੰਦਾ ਦੁੱਖ ਤਿਸੈ ਪੈ ਆਖੀਏ ਸੁਖ ਜਿਸੇ ਹੀ ਪਾਸ। ਇਸ ਕਰਕੇ ਜ਼ਿਆਦੇ ਚੂੰ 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 ਮਿਆਉ ਮਿਆਉ ਕਰਨ ਨਾਲੋਂ ਨਾ ਇਕੱਲੇ ਗੁਰੂ ਅੱਗੇ ਅਰਦਾਸ ਕਰ ਲਿਆ ਕਰੋ, ਇੱਥੇ ਕੋਈ ਨਹੀਂ ਕਿਸੇ ਦਾ ਸੁਣਦਾ। ਜਾਂ ਉਹਦੇ ਅੱਗੇ ਕਰੋ ਜਿਹਨੇ ਬਹੁਤ ਜ਼ਿਆਦਾ ਦੁੱਖ ਦੇਖ ਕੇ ਕੁਛ ਦੁੱਖਾਂ ਦਾ ਨਾਸ ਕੀਤਾ ਹੋਵੇ। ਇਹ ਗੱਲ ਹੈ ਵੀ ਤੁਹਾਡੀ ਕਦਰ ਕਿਉਂ ਨਹੀਂ ਪੈਂਦੀ? ਤੁਸੀਂ ਉਹਦੇ ਕੋਲੇ ਵੀ ਗੱਲ ਕਰਦੇ ਹੋ, ਉਹਦੇ ਕੋਲੇ ਵੀ ਆਪਦਾ ਦੁੱਖ ਰੋਂਦੇ ਹੋ, ਉਹਦੇ ਕੋਲੇ ਵੀ ਦੁੱਖ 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 ਕਰਕੇ ਸਾਰੇ ਪਿੰਡ ਵਿੱਚ, ਸਾਰੇ ਸ਼ਹਿਰ ਵਿੱਚ, ਸਾਰੇ ਪਾਸੇ ਤੁਹਾਡੀ ਰਿਸ਼ਤੇਦਾਰੀ 'ਚ, ਰਿਸ਼ਤੇਦਾਰੀ ਸਕੇ ਸਹੇਲੇ 'ਚ, ਲਾਣੇ ਬਾਣੇ 'ਚ ਤੁਹਾਡੀ ਗੱਲ ਫੈਲ ਜਾਂਦੀ ਹੈ। ਲੋਕ ਤੁਹਾਨੂੰ ਪਛੜਿਆ ਹੋਇਆ, ਰੋਂਦੂ, ਬਹੁਤ ਕੁਝ ਕਹਿਣ ਲੱਗ ਜਾਂਦੇ ਨੇ। ਉਹਨਾਂ ਦੀ ਨਿਗਾਹ ਵਿੱਚ ਤੁਸੀਂ ਕਮਜ਼ੋਰ ਵਿਚਾਰੇ ਜੇ ਇੱਕ ਤਰਸ ਦੇ ਪਾਤਰ ਬਣ ਵੀ ਵਿਚਾਰਾ ਕੁਛ ਨਹੀਂ ਹੈਗਾ, ਇਹ ਤਾਂ ਵਿਚਾਰਾ ਕੁਛ ਨਹੀਂ ਹੈਗਾ। ਤੁਹਾਡੀ ਜਿਹੜੀ ਅੰਦਰਲੀ ਉਹ ਹੈ ਨਾ ਤਾਕਤ, ਉਹ ਡਿੱਗ ਜਾਂਦੀ ਹੈ, ਹਰ ਇੱਕ ਤੁਹਾਨੂੰ ਠੇਡੇ ਮਾਰਨ ਲੱਗ ਜਾਂਦੇ। ਇਸ ਕਰਕੇ ਜਿਹਾ ਜਿਹਾ ਹੈਗਾ ਆਪਦੇ ਅੰਦਰ ਹੀ ਕਰਕੇ ਇਕੱਲੇ ਸਤਿਗੁਰੂ ਅੱਗੇ ਆਪਦੀ ਬੇਨਤੀ ਕਰ ਲਿਆ ਕਰੋ। ਉਹਨਾਂ ਲੋਕਾਂ ਕੋਲੇ ਨਾ ਗੱਲ ਕਰਿਆ ਕਰੋ ਜਿਹੜੇ ਤੁਹਾਡੀ ਕਦਰ ਨਹੀਂ ਕਰਦੇ ਹੈਗੇ ਪਿਆਰਿਓ। ਇਸ ਕਰਕੇ ਨਾ ਕੱਲੀ ਜੇ ਤੁਹਾਡੇ ਤੋਂ ਪਾਠ ਨਹੀਂ ਹੁੰਦਾ, ਪਾਠ 'ਚ ਮਨ ਨਹੀਂ ਲੱਗਦਾ, ਅਰਦਾਸਾਂ ਤੇ ਜ਼ੋਰ ਲਾ ਦਿਓ। ਅਰਦਾਸਾਂ ਹੀ ਅਰਦਾਸਾਂ, ਅਰਦਾਸਾਂ ਹੀ। ਦਿਨ ਵਿੱਚ 5-7 ਵਾਰੀ ਅਰਦਾਸਾਂ ਕਰਿਆ ਕਰੋ, ਸੱਚੇ ਪਾਤਸ਼ਾਹ ਮਹਾਰਾਜ ਮੈਨੂੰ ਕੱਢ ਲਓ, ਮੇਰੇ ਕਰਮ ਨਸ਼ਟ ਕਰ ਦਿਓ, ਕਿਰਪਾ ਕਰਕੇ ਮੈਂ ਤੁਹਾਡੇ ਅੱਗੇ ਬੇਨਤੀ ਕਰਦਾ ਮੇਰੀ ਕਦਰ ਪਵੇ, ਮੈਨੂੰ ਮਾਣ ਮਿਲੇ, ਮੈਨੂੰ ਸਤਿਕਾਰ ਮਿਲੇ। ਗੁਰਮੁਖ ਪਿਆਰਿਓ, ਦੁਖੀ ਹੋਣ ਦਾ ਕਾਰਨ ਇਹ ਵੀ ਹੈ ਕਈ ਵਾਰੀ ਤੁਸੀਂ ਉਹਨਾਂ ਲੋਕਾਂ ਵਿੱਚ ਖੜ੍ਹ ਜਾਂਦੇ ਹੋ, ਉਹਨਾਂ ਲੋਕਾਂ ਵਿੱਚ ਬੈਠ ਜਾਂਦੇ ਹੋ, ਉਹਨਾਂ ਲੋਕਾਂ ਕੋਲ ਆਪਦਾ ਦੁੱਖ ਦੱਸ ਦਿੰਦੇ ਹੋ ਜਿਨ੍ਹਾਂ ਨੂੰ ਕਦਰ ਨਹੀਂ ਹੁੰਦੀ, ਉਹਨਾਂ ਦੀ ਔਕਾਤ ਕੁਛ ਵੀ ਨਹੀਂ ਹੁੰਦੀ।
ਜਿਹਨਾਂ ਦੀ ਔਕਾਤ ਕੁਛ ਵੀ ਨਹੀਂ, ਉਹਨਾਂ ਕੋਲੇ ਸਭ ਦਾ ਸਭ ਕੁਝ ਖੋਲ੍ਹ ਕੇ ਬਹਿ, ਦੁੱਖਾਂ ਦੀਆਂ ਪੰਡਾਂ ਖੋਲ੍ਹ ਕੇ ਬਹਿ ਜਾਂਦੇ ਹੋ। ਕੁਛ ਨਹੀਂ ਬਣਨਾ, ਇਕੱਲੇ ਸਤਿਗੁਰੂ ਤੇ ਅੱਗੇ ਟੇਕ ਰੱਖੋ। ਬੰਦੇ ਦੀ ਕਦਰ ਉੱਥੇ ਹੁੰਦੀ ਹੈ ਜੇ ਤੁਸੀਂ ਕਿੱਥੇ ਬੈਠੇ ਹੋ, ਤੁਹਾਡੀ ਬੈਠਣੀ ਦੇ ਨਾਲ ਲੋਕ ਤੁਹਾਨੂੰ ਮਾਪਦੇ ਨੇ। ਤੁਸੀਂ ਕਿਹਦੇ ਅੱਗੇ ਗੱਲ ਕਰਦੇ ਹੋ, ਤੁਹਾਡੀ ਗੱਲ ਕਿਹਨੂੰ ਸੁਣਾਈ ਜਾ ਰਹੀ ਹੈ, ਤੁਹਾਡੀ ਕਦਰ ਪਵੇਗੀ। ਇੱਕ ਆਮ ਬੰਦੇ ਕੋਲੇ ਗੱਲ ਕਰ ਲਓ, ਤੁਹਾਡੀ ਗੱਲ ਨੂੰ ਕੋਈ ਨਹੀਂ ਸੁਣੇਗਾ। ਜੇ ਉਹੀ ਗੱਲ ਤੁਸੀਂ ਡਾਇਰੈਕਟ ਜਾ ਕੇ ਫੇਸ ਟੂ ਫੇਸ ਮੁੱਖ ਮੰਤਰੀ ਨੂੰ ਕਹੋਗੇ, ਤੁਹਾਨੂੰ ਦੁਨੀਆ ਜਾਣੇਗੀ ਵੀ ਹਾਂ ਵੀ ਕਿਹਨੂੰ ਗੱਲ ਦੱਸੀ ਇਹ, ਵੀ ਕਿੱਡੀ ਵੱਡੀ ਗੱਲ ਹੈ ਬਈ, ਬਹੁਤ ਵੱਡਾ ਦੁੱਖ ਹੈ। ਉਹੀ ਦੁੱਖ ਤੁਸੀਂ ਆਮ ਬੰਦੇ ਕੋਲੇ ਕਰੋ, ਕਿਸੇ ਵਿਚਾਰੇ ਗਰੀਬ ਰਿਕਸ਼ੇ ਵਾਲੇ ਕੋਲੇ ਕਰ ਲਓ ਤੁਸੀਂ, ਕੋਈ ਖਾਸ ਗੱਲ ਨਹੀਂ ਵੀ ਆਪਦਾ ਦੁੱਖ ਭਾਈ ਇੱਕ ਰਿਕਸ਼ੇ ਵਾਲੇ ਨੂੰ ਦੱਸ ਰਿਹਾ, ਕੁਛ ਨਹੀਂ ਸਮਝਦਾ। ਜੇ ਉਹੀ ਗੱਲ ਤੁਸੀਂ ਰਿਕਸ਼ੇ ਵਾਲੇ ਤੋਂ ਹਟ ਕੇ ਮੁੱਖ ਮੰਤਰੀ ਕੋਲੇ ਕਰੋਗੇ, ਤਾਂ ਦੁਨੀਆ ਦੇਖੇਗੀ ਵੀ ਹਾਂ ਵੀ ਬਹੁਤ ਵੱਡਾ ਦੁੱਖ ਹੈ। ਹੁਣ ਤੁਹਾਡੇ ਦੁੱਖ ਨੂੰ ਦੁਨੀਆ ਬਹੁਤ ਵੱਡਾ ਸਮਝਣ ਲੱਗ ਜੇਗੀ, ਹਮਦਰਦੀ ਕਰੇਗੀ। ਇਹ ਤੁਹਾਡਾ ਦੱਸਣ ਦਾ ਤਰੀਕਾ, ਕਿਹਨੂੰ ਤੁਸੀਂ ਦੱਸ ਰਹੇ ਹੋ, ਕਿਹਨੂੰ ਨਹੀਂ ਦੱਸ ਰਹੇ ਹੋ, ਇਹ ਚੀਜ਼ ਤੇ ਤੁਸੀਂ ਸੋਚਿਆ ਕਰੋ ਥੋੜ੍ਹਾ ਜਿਹਾ। ਇਸ ਕਰਕੇ ਤੁਹਾਡੀ ਬੈਠਣੀ, ਉੱਠਣੀ, ਕਹਿਣਾ, ਸੁਣਨਾ, ਸਭ ਕੁਛ ਕਿੰਨਾ ਲੋਕਾਂ ਨੂੰ ਕਹਿ ਰਹੇ ਹੋ ਤਾਂ ਤੁਹਾਡੀ ਕਦਰ ਹੈ, ਨਹੀਂ ਕਦਰ ਨਹੀਂ ਹੈਗੀ। ਸਤਿਗੁਰੂ ਤੋਂ ਵੱਡਾ ਕੋਈ ਨਹੀਂ। ਸਤਿਗੁਰੂ ਅੱਗੇ ਅਰਦਾਸ ਕਰੋ, ਗੁਪਤ ਰਹਿ ਜਾਓ, ਅੰਦਰ ਰੋ ਰੋ ਕੇ ਮਰ ਜਾਓ ਅੰਦਰੋਂ ਅੰਦਰ ਹੀ, ਪਰ ਕਿਸੇ ਕੋਲੇ ਗੱਲ ਨਾ ਕਰੋ ਪਿਆਰੋ, ਜੇ ਕਾਮਯਾਬ ਹੋਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।